ਇਹ ਪ੍ਰੋਜੈਕਟ ਜੋ ਕਿ ਇੱਕ ਲੁੱਟ ਹੋਈ ਸੀ 4 ਤਰੀਕ ਨੂੰ ਉਸ ਦੇ ਸਬੰਧ ਦੇ ਵਿੱਚ ਕੀਤੀ ਜਾ ਰਹੀ ਹੈ ਤੇ ਜਿਹੜੀ ਇਹ ਵਾਰਦਾਤ ਹੋਈ ਸੀ ਇਹ 4 ਤਰੀਕ ਨੂੰ ਸਵੇਰੇ 2 ਵਜੇ ਤੋਂ 3 ਵਜੇ ਦੇ ਵਿਚਕਾਰ ਇਹ ਰਿਪੋਰਟ ਕੀਤੀ ਗਈ ਸੀ ਇਸ ਦੇ ਵਿੱਚ ਇੱਕ ਏਕੇ ਕੋਲਡ ਸਟੋਰ ਹੈ ਜੋ ਕਿ ਚਬਾਲ ਰੋਡ ਤੇ ਸਥਿਤ ਏਕੇ ਕੋल्ड ਸਟੋਰ ਦੇ ਵਿੱਚ ਘਾਰ ਵਿੱਚ ਫਰੂਟ ਡਰਾਈ ਫਰੂਟ ਕਰਿਆਨਾ ਤੇ ਹੋਰ ਸਮਾਨ ਜੋ ਹੈ ਉਹ ਸਟੋਰ ਕੀਤਾ ਜਾਂਦਾ ਹੈ ਇਹਦੇ ਵਿੱਚ ਕਾਫੀ ਫਰਮ ਦਾ ਸਮਾਨ ਜੋ ਹੈ ਉਹ ਸਟੋਰ ਕੀਤਾ ਗਿਆ ਸੀ ਇਹ ਇਬਨ ਕਲਾ ਜਿਹੜਾ ਪਿੰਡ ਹੈ ਇਹ ਉੱਥੇ ਸਥਿਤ ਹੈ ਇਹ ਜਿਹੜੀ ਵਾਰਦਾਤ ਹੋਈ ਹੈ ਇਸ ਦੇ ਵਿੱਚ ਜੋ ਰਿਪੋਰਟ ਹੋਇਆ ਸੀ ਕਿ ਇਸ ਦੇ ਵਿੱਚ 20 ਤੋਂ 25 ਬੰਦੇ ਨੇ ਤੇ ये वारदात तो बाद मौके पुलिस ने पहुँच के कार्रवाई की थी क्योंकि नुकसान काफ़ी ज़्यादा सी इस करके जो स्टेटमेंट रिकॉर्ड करना मौके का मुआइना करना होर सारी फॉरेंसिक्स ने जो काम करना सी सारी कार्रवाई इन्ह कार्रवाई कर, कर तो बाद जो है पुलिस वालों एफ आई आर नंबर एक सौ उन्नीस चार नौ दो हज़ार चौबीस जी है थाना चाटी विखे दर्ज की गई ਉਸ ਤੋਂ ਬਾਅਦ ਕਿਉਂਕਿ ਵਾਰਦਾਤ ਬੜੀ ਸੰਗੀਨ ਸੀ ਤੇ ਇੱਕ ਵਪਾਰੀ ਵਰਗ ਦੇ ਵਿੱਚ ਇੱਕ ਬੜਾ ਡਰ ਤੇ ਸਹਿਮ ਦਾ ਮਾਹੌਲ ਸੀ ਤੇ ਮੇਰੇ ਵੱਲੋਂ ਵੀ ਜਿਹੜਾ ਹੈ ਬਥੌਰ ਕਪਤਾਨ ਪੁਲਿਸ ਜਿਹੜਾ ਹੈ ਉਥੇ ਮੌਕੇ ਦਾ ਮੌਜਨਾ ਕੀਤਾ ਗਿਆ ਤੇ ਜੋ ਵਪਾਰੀ ਵਰਗ ਸੀ ਉਹਨਾਂ ਨਾਲ ਵੀ ਮੀਟਿੰਗ ਕੀਤੀ ਗਈ ਇਸ ਸੰਬੰਧੀ ਤੇ ਅਸੀਂ ਆਪਣੀਆਂ ਟੀਮਾਂ ਜੋ ਹੈ ਵੱਖ-ਵੱਖਰੀਆਂ ਟੀਮਾਂ ਉਹ ਲਗਾਈਆਂ ਜਿਸ ਦੇ ਵਿੱਚ ਐਸਪੀਡੀ ਦੀ ਨਿਗਰਾਨੀ ਹੇਠ ਡੀਐਸਪੀ ਦੀ ਸਾਬ ਦੀ ਨਿਗਰਾਨੀ ਹੇਠ ਤੇ ਡੀਐਸਪੀ ਅਟਾਰੀ ਆ ਯਾਦਵੰਦਰ ਸਿੰਘ ਜੀ ਬੈਠੇ ਨੇ ਉਹਨਾਂ ਦੀ ਨਿਗਰਾਨੀ ਚ ਵੱਖ-ਵੱਖ ਟੀਮਾਂ ਜਿਹੜੀਆਂ ਇਸ ਟਾਸਕ ਤੇ ਲਗਾਈਆਂ ਦੀਆਂ ਇਸ ਕੇਸ ਨੂੰ ਸੋਲਵ ਕਰਨ ਲਈ ਬੇਸ਼ੱਕ ਸਾਨੂੰ ਥੋੜਾ ਸਮਾਂ ਲੱਗ ਗਿਆ ਪਰ ਕਿਉਂਕਿ ਇਸ ਚੋਰੀ ਦੀ ਜਿਹੜੀ ਟ੍ਰੇਲ ਹੈ ਉਹ ਕਾਫੀ ਦੂਰ ਤੱਕ ਤੇ ਕਾਫੀ ਜ਼ਿਲ੍ਹਿਆਂ ਤੱਕ ਜਾਂਦੀ ਸੀ ਉਹਨਾਂ ਸਾਰੀ ਸਾਰੀ ਟ੍ਰੇਲ ਨੂੰ ਕਵਰ ਕਰਨ ਲਈ ਬੰਦੇ ਬੰਦਿਆਂ ਦੇ ਦੋਸ਼ੀਆਂ ਨੂੰ ਫੜਨ ਲਈ ਤੇ ਸਮਾਨ ਦੀ ਰਿਕਵਰੀ ਲਈ ਇਹ ਕਾਫੀ ਜਿਹੜਾ ਹੈ ਟੀਮਾਂ ਲਗਾ ਕੇ ਉਹ ਸਾਰੀ ਬਿਸਾਰੀ ਕਾਰਵਾਈ ਨੂੰ ਪੂਰਾ ਕੀਤਾ ਗਿਆ ਹੈ ਹੁਣ ਮੈਂ ਦੱਸਣਾ ਚਾਹਾਂਗਾ ਕਿ ਇਸ ਟਾਈਮ ਜਿਹੜਾ ਹੈ ਇਸ ਵਾਰਦਾਤ ਨੂੰ ਟ੍ਰੇਸ ਕਰਕੇ ਸੋਲਵ ਕਰਕੇ ਜੇ ਸਾਡੇ ਸਾਹਮਣੇ ਸਾਰੀ ਦੀ ਸਾਰੀ ਪਿਕਚਰ ਸਾਹਮਣੇ ਆਈ ਹੈ ਉਹ ਇਸ ਤਰ੍ਹਾਂ ਹੈ ਟੋਟਲ ਇਹ 13 ਬੰਦੇ ਸਨ ਜਿਨ੍ਹਾਂ ਦੇ ਵਿੱਚ ਮੁੱਖ ਜਿਹੜਾ ਪਲੈਨਰ ਸੀ ਉਹ ਸ਼ੇਰਾ ਸੀ ਜਿਹੜਾ ਕਿ ਸੰਗਲਾ ਪਿੰਡ ਐ ਐਬਨ ਕਲਾਂ ਦੇ ਕੋਲ ਚਭਾ ਲੋਰਤੀ ਐ ਇੱਥੇ ਦਾ ਵਸਨੀਕ ਐ ਇਹ ਇਸ ਕੋल्ड ਸਟੋਰ ਦੇ ਵਿੱਚ ਜਿਹੜਾ ਸਾਮਾਨ ਸੁੱਟਣ ਦਾ ਕੰਮ ਕਰਦਾ ਸੀ ਇਸ ਨੂੰ ਇਨਸਾਈਡ ਇਨਫੋਰਮੇਸ਼ਨ ਸੀ ਕਿ ਕਿਸ ਤਰੀਕੇ ਦਾ ਸਾਮਾਨ ਤੇ ਕਿਸ ਤਰੀਕੇ ਦਾ ਮਹਿੰਗਾ ਸਾਮਾਨ ਕਿਸ ਜਗ੍ਹਾ ਜਿਹੜਾ ਹੈ ਉਹ ਪਿਆ ਹੈ ਸੋ ਇਸ ਬੰਦੇ ਨੇ ਜਿਹੜਾ ਹੈ ਇਹ ਸਾਰਾ ਦੀ ਸਾਰੀ ਇਨਸਾਈਡ ਇਨਫੋਰਮੇਸ਼ਨ ਇਹ ਪ੍ਰੋਵਾਈਡ ਕੀਤੀ ਐ ਜਿਵੇਂ ਅਸੀਂ ਪਹਿਲਾਂ ਵੀ ਕਿਹਾ ਕਿ ਜਿਹੜੀ ਹੈ ਕੋਈ ਨਾ ਕੋਈ ਇਨਸਾਈਡ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਗਈ ਹੈ ਸੋ ਇਹ ਸ਼ੇਰਾ ਜੋ ਹੈ ਇਹ ਇਨਸਾਈਡ ਇਨਫੋਰਮੇਸ਼ਨ ਪ੍ਰੋਵਾਈਡ ਕਰਦਾ ਹੈ ਇਸ ਤੋਂ ਇਲਾਵਾ ਜਿਹੜਾ ਮੇਨ ਜਿਹੜਾ ਹੈਗਾ ਫਾਈਨੈਂਸਰ ਕਹਿ ਲੋ ਇਸ ਸਾਰੀ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਇਹ ਦੋ ਬੰਦੇ ਨੇ ਇੱਕ ਹੈਗਾ ਥਾਣਾ ਸਿੰਘ ਥਾਣਾ ਸਿੰਘ ਉਰਫ ਪੱਪੂ ਤੇ ਦੂਸਰਾ ਹੈ ਰਵਿੰਦਰ ਸਿੰਘ ਥਾਣਾ ਸਿੰਘ ਥਾਣਾ ਸਿੰਘ ਉਰਫ ਪੱਪੂ ਥਾਣਾ ਸਿੰਘ ਉਰਫ ਪੱਪੂ ਜੋ ਹੈ ਇਹ ਉਸੇ ਤੁਹਾਡੇ ਕੋਲ ਜਿਹੜਾ ਮਾਸਟਰਮਾਈਂਡ ਹਾਂਜੀ ਇਹ ਐਗਜ਼ੀਕਿਊਟ ਕਰਦਾ ਹੈ ਰਵਿੰਦਰ ਸਿੰਘ ਕਰਕੇ ਸਾਡੇ ਕੋਲ ਇੱਕ ਬੰਦਾ ਜਿਹੜਾ ਹੈਗਾ ਗ੍ਰਿਫਤਾਰ ਹੋਇਆ ਹੈ ਇਹ ਰਵਿੰਦਰ ਸਿੰਘ ਜੋ ਹੈ ਇਹ ਆਦਮਪੁਰ ਦਾ ਇੱਕ ਪਿੰਡ ਹੈ ਖਾਦਰ ਜਿੱਥੇ ਦਾ ਇਹ ਵਸਨੀਕ ਹੈ ਇਹ ਸਮਾਨ ਵਗੈਰਾ ਜਿਹੜਾ ਹੈ ਸਟੋਰ ਕਰਦਾ ਹੈ ਤੇ ਇਸੇ ਤਰੀਕੇ ਦਾ ਇਹ ਸਮਾਨ ਲੈ ਕੇ ਅੱਗੇ ਸਟੋਰ ਕਰਨ ਦਾ ਹੈ ਪਹਿਲਾਂ ਵੀ ਇਹਦੇ ਤੇ ਪਰਚਾ ਦਰਜ ਹੋਇਆ ਜੇ ਤੁਸੀਂ ਦੇਖੋਗੇ ਸੋ ਇਹ ਰਵਿੰਦਰ ਸਿੰਘ ਵੱਲੋਂ 3 ਲੱਖ ਰੁਪਏ ਦੇ ਕਰੀਬ ਜਿਹੜੇ ਹੈ ਇਸ ਪੂਰੇ ਦੇ ਪੂਰੇ ਵਾਰਦਾਤ ਨੂੰ ਇੱਕ ਤਰੀਕੇ ਨਾਲ ਫੰਡ ਕਰਨ ਲਈ ਜਿਹੜਾ ਹੈ ਥਾਣਾ ਸਿੰਘ ਨੂੰ ਇਹ ਪ੍ਰੋਵਾਈਡ ਕੀਤੇ ਗਏ ਸਨ ਸੋ ਥਾਣਾ ਸਿੰਘ ਨੇ ਅੱਗੇ ਇਹ ਬੰਦੇ ਜਿਹੜੇ ਹੈ ਇਹ ਸ਼ਾਮਲ ਕਰੇ ਉਹਨਾਂ ਨੂੰ ਲਾਲਚ ਵੀ ਦਿੱਤਾ ਕਿਉਂਕਿ ਤੁਸੀਂ ਦੇਖੋਗੇ ਸਾਰੇ ਦੇ ਸਾਰੇ ਬੰਦੇ ਜਿਹੜੇ ਨੇ ਇਹਨਾਂ ਦੇ ਖਿਲਾਫ ਜਿਹੜੇ ਹੈ ਪਰਚੇ ਦਰਜ ਨੇ ਵੱਲੇ ਦੇ ਕੁਝ ਬੰਦੇ ਨੇ ਅੰਮ੍ਰਿਤਸਰ ਤੋਂ ਕੁਝ ਬੰਦੇ ਜਿਹੜੇ ਹੈ ਫਿਰੋਜ਼ਪੁਰ ਤੋਂ ਨੇ ਜ਼ੀਰੇ ਤੋਂ ਨੇ ਐਸੇ ਤਰੀਕੇ ਨਾਲ ਇਹ ਜੋ ਰਵਿੰਦਰ ਸਿੰਘ ਹੈ ਇਹ ਆਧਮਪੁਰ ਤੋਂ ਹੈ ਇੱਕ ਜਸਵਿੰਦਰ ਕੁਮਾਰ ਜਿਹੜਾ ਹੈਗਾ ਇਹ ਵੀ ਇੱਕ ਬੜਾ ਪ੍ਰੋਮਿਨੈਂਟ ਇਹਦੇ ਵਿੱਚ ਸ਼ਾਮਲ ਸੀ ਇਹ ਬੰਦੇ ਦੀ ਬੈਕਗ੍ਰਾਉਂਡ ਤੁਸੀਂ ਚੈੱਕ ਕਰੋਗੇ ਤਾਂ ਇਹ ਬੰਦਾ ਜਿਹੜਾ ਹੈ ਆਈਆਰਪੀ ਤੋਂ ਇੱਕ ਜਿਸਮਿਸਟ ਸਪਾਈ ਹੈ ਇਹਨੇ ਜਿਹੜਾ ਇਹਦੀ ਹੁਣ ਦੀ ਜਿਹੜੀ ਰਿਹائش ਹੈ ਉਹ ਜ਼ੀਰੇ ਦੀ ਹੈਗੀ ਹੈ ਜਿੱਥੇ ਇਹ ਜਿਹੜਾ ਹੈ ਇਸ ਤਰੀਕੇ ਦੇ ਜਿਹੜੇ ਕੰਮ ਕਰਨ ਵਾਲੇ ਲੋਕਾਂ ਦੇ ਨਾਲ ਸੰਪਰਕ ਕਰਦਾ ਸੀ ਉਹਨਾਂ ਦੇ ਤੁਸੀਂ ਦੇਖੋਗੇ ਕਿ ਥਾਣਾ ਸਿੰਘ ਦੇ ਨਾਲੇ ਬੜਾ ਤਰੀਕੇ ਦੇ ਨਾਲ ਬੜਾ ਇਹ ਇਨਵੋਲਵ ਰਿਹਾ ਹੈ ਇਹ ਮੌਕੇ ਤੇ ਮੌਜੂਦ ਸੀ ਤੇ ਮੌਕੇ ਤੇ ਜੋ ਵਾਰਦਾਤ ਕਰਨ ਵਾਲੀ ਜਿਹੜੀ 10 ਤੋਂ 12 ਬੰਦਿਆਂ ਦੀ ਇਹ ਪਾਰਟੀ ਸੀ ਉਹਦੇ ਵਿੱਚ ਇਹ ਸ਼ਾਮਿਲ ਸੀ। ਕੋਣ ਸਰ ਜਸਵਿੰਦਰ ਕੁਮਾਰ ਤੇ ਇਹ ਜਿਹੜੇ ਟੋਟਲ ਜਿਹੜੀ ਹੁਣ ਆਪਾਂ ਆਪਣੇ ਕੋਲ ਪਿਕਚਰ ਸਾਹਮਣੇ ਆਉਂਦੀ ਹੈ ਉਹ ਇਸ ਤਰੀਕੇ ਨਾਲ ਹੈ 13 ਬੰਦੇ ਪਲੱਸ 3 ਜਿਹੜੇ ਹੈਗੇ ਆ ਰਵਿੰਦਰ ਕੁਮਾਰ ਜਸਵਿੰਦਰ ਸਿੰਘ ਤੇ ਜਿਹੜਾ ਹੈ ਸਾਡੇ ਕੋਲ ਸ਼ੇਰਾ ਇਹ ਸ਼ੇਰਾ ਜੋ ਹੋ ਗਿਆ ਇਨਸਾਈਡ ਇਨਫੋਰਮੇਸ਼ਨ ਦਿੰਦਾ ਹੈ ਰਵਿੰਦਰ ਜਿਹੜਾ ਹੈਗਾ ਰਵਿੰਦਰ ਸਿੰਘ ਜਿਹੜਾ ਪੁੱਤਰ ਪਵਨ ਕੁਮਾਰ ਵਾਸੀ ਆਦਮਪੁਰ ਖਦਾਰ ਪਿੰਡ ਦਾ ਹੈ ਇਹ ਜਿਹੜਾ ਫਾਈਨਾਂਸ ਕਰਦਾ ਠਾਣਾ ਸਿੰਘ ਜਿਹੜਾ ਹੈ ਇਹਨੂੰ ਐਗਜ਼ੀਕਿਊਟ ਕਰਦਾ ਹੈ ਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਪ੍ਰਵੀਨ ਜੋ ਹੈ ਉਹ ਵੀ ਫਿਗਰ ਹੋਇਆ ਹੈ ਅਸੀਂ ਉਹਦੀ ਵੀ ਗ੍ਰਿਫਤਾਰੀ ਪਾਈ ਹੈ ਉਹ ਜ਼ਿਰੇ ਦਾ ਰਿਹੈਸ਼ੀ ਹੈ ਸਾਰਾ ਦਾ ਸਾਰਾ ਸਮਾਨ ਚੋਰੀ ਹੋਣ ਤੋਂ ਬਾਅਦ ਜੋ ਹੈ ਉਸਦੇ ਗੋਦਾਮ 'ਚ ਲੱਗਿਆ ਹੈ ਉਸਦੇ ਉਸਦੇ ਗੋਦਾਮ 'ਚ ਉਹ ਸਾਰੀ ਰਿਕਵਰੀ ਹੋਈ ਹੈ ਬੇਸਿਕਲੀ ਜਦੋਂ ਇਹ ਚੋਰੀ ਕਰਦੇ ਨੇ ਜੋ ਇਹ ਚੋਰੀ ਤੋਂ ਆਪਣਾ ਕਟ ਕਰੀਏ ਡਾਕਾ ਹੀ ਇੱਕ ਤਰੀਕੇ ਦਾ ਇਹ ਲੁੱਟ ਤੇ ਜਿਹੜੀ ਡਾਕ ਦੇ ਇਹ ਵਾਰਦਾਤ ਹੋਈ ਹੈ ਇਹ 4 ਤਰੀਕ ਨੂੰ ਕਰਨ ਤੋਂ ਬਾਅਦ ਬੜੇ ਪਲਾਨਡ ਤਰੀਕੇ ਨਾਲ ਜਿਹੜਾ ਹੈ ਅੱਗੇ ਵਧਦੇ ਨੇ ਮੌਕੇ ਤੇ ਇਹ ਇੱਕ ਆਈਸ਼ਰ 509 ਜਿਹੜਾ ਹੈ ਟਰੱਕ ਜਿਹੜਾ ਉਹ ਲੈ ਕੇ ਆਉਂਦੇ ਆ ਇਹਨਾਂ ਦੇ ਨਾਲ ਇੱਕ ਬਲੈਰੋ ਕੈਂਪਰ ਇੱਕ ਮੋਟਰਸਾਈਕਲ ਤੇ ਸਵਾਰ ਸਰਬਜੀਤ ਸਿੰਘ ਨਾਂ ਦਾ ਇਹਨਾਂ ਦਾ ਹੀ ਗੈਂਗ ਦਾ ਇੱਕ ਮੈਂਬਰ ਉਹ ਜਿਹੜਾ ਹੈ ਪਾਇਲਟ ਕਰਦਾ ਉਹ ਸਾਰੀ ਚੀਜ਼ ਨੂੰ ਵਾਚ ਕਰਦਾ ਹੈ ਇਹਨਾਂ ਨੇ ਇੱਕ ਬੁਲੈਰੋ ਕੈਂਪਰ ਤੇ ਮੋਟਰਸਾਈਕਲ ਰੱਖਿਆ ਹੋਇਆ ਸੀ ਥੋੜੀ देर ਵਾਚ ਕਰਨ ਤੋਂ ਬਾਅਦ ਇਹਨਾਂ ਨੇ ਆਪਣੀ ਆਪਣੀ ਟੀਮਾਂ ਨੂੰ ਹਰਕਤ 'ਚ ਲਿਆਉਂਦਾ ਉਸ ਤੋਂ ਬਾਅਦ ਜਿਹੜਾ ਹੈ ਜਦੋਂ ਇਹ ਰਾਤ ਦਾ ਟਾਈਮ ਹੁੰਦਾ ਹੈ ਸ਼ੇਰੇ ਵੱਲੋਂ ਜਿਹੜੀ ਹੈ ਇਨਫੋਰਮੇਸ਼ਨ ਪ੍ਰੋਵਾਈਡ ਹੁੰਦੀ ਹੈ ਤੇ ਤਰੀਕੇ ਦੇ ਨਾਲ ਇਹ ਸਾਰੇ ਜਿਹੜੇ ਆ ਅੰਦਰ ਐਂਟਰ ਕਰਦੇ ਨੇ ਉੱਥੇ ਲੇਬਰ ਨੂੰ ਜਿਹੜਾ ਹੈ ਇਹ ਬੰਦਕ ਬਣਾਉਂਦੇ ਆ ਲੇਬਰ ਤੋਂ ਪੁੱਛਦੇ ਨੇ ਕਿ ਹੋਰ ਇਸ ਪ੍ਰੈਮਿਸਿਸ ਦੇ ਵਿੱਚ ਕੌਣ-ਕੌਣ ਹੈ ਤਾਂ ਉਸ ਤੋਂ ਬਾਅਦ ਜਿਹੜੀ ਜਦੋਂ ਲੇਬਰ ਦੱਸਦੀ ਹੈ ਕਿ ਪਿਛਲੇ ਸਾਈਡ ਤੇ ਠੇਕੇਦਾਰ ਦੇ ਕੁਆਟਰਸ ਨੇ ਤਾਂ ਉੱਥੇ ਜਾ ਕੇ ਉਹਨੂੰ ਹੰਡਾ ਲਾ ਦਿੰਦੇ ਆ ਉਸ ਤੋਂ ਬਾਅਦ ਜਿਹੜੀ ਹੈ ਛੇਰੇ ਦੀ ਪ੍ਰੋਵਾਈਡ ਕੀਤੀ ਗਈ ਇਨਫੋਰਮੇਸ਼ਨ ਤੋਂ ਬਾਅਦ ਇਹ ਜਿਹੜਾ ਹੈ ਆਪਣਾ ਜੋ ਜੋ ਮਹਿੰਗੇ ਗੱਟੇ ਗੱਲੋ ਜਾਂ ਸਮਾਨ ਹੈ ਜਿਵੇਂ ਸਮਾਨ ਜਿਹੜਾ ਚੋਰੀ ਹੋਇਆ ਉਹਦੇ ਵਿੱਚ ਕਾਲੀ ਮਿਰਚ ਦੇ ਗੱਟੇ ਚਨੇ ਕਾਜੂ ਤੁਲਸੀ ਬ੍ਰਾਂਡ ਦੇ ਕਾਜੂ ਅੰਜੀਰ ਜੋ ਕਿ ਬੜੀ ਮਹਿੰਗੀ ਸੀਗੀ ਉੱਥੇ ਆਲੂ ਖਾਰਾ ਵਗੈਰਾ ਸੌਗੀ ਇਹ ਸਾਰਾ ਉਹਨਾਂ ਨੇ ਚੋਰੀ ਕੀਤਾ ਇਸ ਦੇ ਨਾਲ ਹੀ ਚੋਰੀ ਕਰਨ ਤੋਂ ਬਾਅਦ ਇਹ ਉੱਥੇ ਡੀਵੀਆਰ ਜਿਹੜਾ ਹੈ ਉਹ ਉਹ ਵੀ ਆਪਣੇ ਨਾਲ ਲੈ ਕੇ ਸੋ ਇਸ ਤਰੀਕੇ ਨਾਲ ਇਹ ਬੜਾ ਸੋਚੀ ਸਮਝੀ ਸਾਜਿਸ਼ ਦੇ ਤਹਿਤ ਇਹ ਕੰਮ ਹੋਇਆ ਹੈ ਦੂਸਰੀ ਗੱਲ ਜਿਹੜੀ ਨੋਟ ਕਰਨ ਵਾਲੀ ਹੈ ਕਿ ਇਸ ਦੇ ਵਿੱਚ ਜਿਹੜਾ ਇਹ ਥਾਣਾ ਸਿੰਘ ਹੈ ਥਾਣਾ ਸਿੰਘ ਦੀ ਜਿਹੇ ਕ੍ਰਿਮੀਨਲ ਬੈਕਗ੍ਰਾਉਂਡ ਅਸੀਂ ਦੇਖੇ ਤਾਂ 11 ਪਰਚੇ ਉਸਤੇ ਦਰਜ ਨੇ ਤੇ ਇਹ ਸਾਰੇ ਦੇ ਸਾਰੇ ਪਰਚੇ ਤੁਸੀਂ ਦੇਖੋਗੇ ਲੁੱਟ ਖੋਹ ਡਾਕ ਕੇ ਇਹ ਚੋਰੀਆ ਇਹਨਾਂ ਦੇ ਹੀ ਪਰਚੇ ਸਾਰੇ ਦਰਜ ਨੇ ਇਹ ਬੇਸਿਕਲੀ ਜਿਹੜਾ ਹੈ ਜ਼ੀਰੇਦਾ ਰਹਿਸ਼ੀ ਹੈ ਇਹ ਜਿਹਨੂੰ ਕਹਿ ਲਿਏ ਕਿ ਇਹ ਇਸ ਤਰੀਕੇ ਦੇ ਹੀ ਕੰਮ ਕਰਦਾ ਹੈ ਕਿਉਂਕਿ ਇਹ ਦਿਹਾੜੀ ਟੱਪੇ ਦੇ ਨਾਂ ਤੇ ਪਹਿਲਾਂ ਇਹ ਸੈਲਰਾਂ ਦੇ ਵਿੱਚ ਜਾਂ ਗਦਾਮਾਂ ਦੇ ਵਿੱਚ ਨੌਕਰੀ ਕਰਦਾ ਰਿਹਾ ਉੱਥੇ ਆ ਆਦਤਨ ਇਹ ਜਿਹੜਾ ਹੈ ਥੋੜੇ ਬਹੁਤ ਗੱਟੇ ਜਿਹੜੇ ਆ ਉਹ ਚੋਰੀ ਕਰ ਲੇ ਤੇ ਬਾਅਦ ਚ ਉਨੇ ਗੜਾਗ ਨੂੰ ਕੀ ਸੈਟੀਸਫਾਈ ਕਰ ਦਿੰਦੇ ਸੀ ਕਿ ਬਹੁਤੀ ਵੱਡੇ ਲੈਵਲ ਤੇ ਨਹੀਂ ਕਰਦੇ ਸੀ ਇਹ ਚੋਰੀ ਹੌਲੀ ਹੌਲੀ ਇਹ ਜੋ ਹੈਗੇ ਇਸ ਕੰਮ ਵੱਲ ਕਿਉਂਕਿ ਇਹਨਾਂ ਨੂੰ ਪਤਾ ਲੱਗ ਗਿਆ ਅੰਦਰਲੀ ਗੱਲ ਪਤਾ ਲੱਗੀ ਕਿਵੇਂ ਚੀਜ਼ਾਂ ਨੂੰ ਜਿਹੜਾ ਹੈ ਇਹ ਛੁਪਾਉਂਦੇ ਸੀ ਅੱਗੇ ਕਰਦੇ ਸੀ ਸੋ ਇਹ ਹੌਲੀ-ਹੌਲੀ ਜਿਹੜੇ ਹੈ ਇਸ ਤਰੀਕੇ ਦੀ ਚੋਰੀ ਵਾਰਦਾਤ ਕਰਦੇ ਹੋਏ ਇਹ 11 ਪਰਚੇ ਜਿਹੜਾ ਹੈ ਥਾਣਾ ਸਿੰਘ ਉਸ ਪੱਪੂ ਸਿੰਘ ਜਿਹੜਾ ਹੈ ਬਸਤੀ ਬਲੇਸ਼ੀਆਂ ਜੀਰਾ ਉਥੇ ਦਾ ਹੈ ਰਿਆਸੀ ਹੈ ਉਹਦੇ ਤੇ ਦਰਜ ਨੇ ਇਸ ਤੋਂ ਇਲਾਵਾ ਜਿਹੜਾ ਦੂਜਾ ਦੋਸ਼ੀ ਅਸੀਂ ਕਾਬੂ ਕੀਤਾ ਜਸਵਿੰਦਰ ਸਿੰਘ ਪੁੱਤਰ ਰੂਪ ਲਾਲ ਵਾਸੀ ਫਰੀਦਕੋੜ ਗੁਰਦਾਸਪੁਰ ਜਿਹਦੇ ਬਾਰੇ ਮੈਂ ਪਹਿਲਾਂ ਹੀ ਦੱਸਿਆ ਹੈ ਫਰੀਦਕੋੜ ਗੁਰਦਾਸਪੁਰ ਪਤੀ ਇਹ ਕਰਤੋਂ ਮੜਾ ਜਾ ਤੇ ਮੈਂ ਇਹਦੇ ਬਾਰੇ ਪਹਿਲਾਂ ਵੀ ਕਹਿ ਦਿੱਤਾ ਹੈ ਕਿ ਇਸ ਦੇ ਖਿਲਾਫ ਇੱਕ ਪਰਚਾ ਪਹਿਲਾਂ ਵੀ ਦਰਜ ਹੈ ਤੇ ਇਹ ਜਿਹੜਾ ਹੈਗਾ ਰਿਹਾਇਸ਼ੀ ਬੇਸ਼ੱਕ ਇਹਦਾ ਪੱਕਾ ਜਿਹੜਾ ਜਿਲਾ ਹੈਗਾ ਗੁਰਦਾਸਪੁਰ ਹੈ ਹੁਣ ਇਹ ਰਿਹਾਇਸ਼ੀ ਜ਼ਿਰੇ ਦਾ ਹੈ ਤੇ ਇਹ ਆਈਆਰਬੀ ਤੋਂ ਇੱਕ ਡਿਸਮਿਸਡ ਮੁਲਾਜ਼ਮ ਹੈ ਤੇ ਇਹ ਜਿਹੜਾ ਹੈ ਇਹਨਾਂ ਦੇ ਨਾਲ ਰਲ ਕੇ ਮੌਕੇ ਤੇ ਇਹ ਚੋਰੀ ਦੇ ਵਿੱਚ ਇਹ ਇਨਵੋਲ ਸੀ ਉਸ ਤੋਂ ਬਾਅਦ ਜਿਹੜੀ ਹੈ ਤੇਜ਼ੀ ਗ੍ਰਿਫਤਾਰੀ ਸਾਡੇ ਵੱਲੋਂ ਰਵਿੰਦਰ ਸਿੰਘ ਪੁੱਤਰ ਪਵਨ ਕੁਮਾਰ ਵਾਸੀ ਆਦਮਪੁਰ ਖਾਦਰਪਿੰਡ ਦੀ ਹੋਈ ਹੈ ਜਿਹੜਾ ਕਿ ਮੇਨ ਜੋ ਹੈ ਇਜ਼ ਅ ਫਾਈਨੈਂਸਰ ਕਹਿ ਲਓ ਜਿਸ ਨੇ 3 ਲੱਖ ਰੁਪਏ ਥਾਣਾ ਸਿੰਘ ਨੂੰ ਦਿੱਤੇ ਸੀ ਗੱਡੀਆਂ ਵਗੈਰਾ ਸਾਰੀਆਂ ਥਾਣਾ ਸਿੰਘ ਵੱਲੋਂ ਅਰੇਂਜ ਕੀਤੀਆਂ ਗਈਆਂ ਸਨ ਤੇ ਰਵਿੰਦਰ ਸਿੰਘ ਤੇ ਵੀ ਪਰਚਾ ਦਰਜ ਹੈ ਇਹ ਚੋਰੀ ਦੇ ਗੱਟੇ ਚੋਰੀ ਦਾ ਸਮਾਨ ਜੋ ਹੈ ਆਪਣੇ ਜੋ ਗਦਾਮ ਕਹਿ ਲਓ ਜਾਂ ਆਪਣਾ ਜਿਹੜਾ ਹੈ ਜੋ ਵੀ ਇਹਦਾ ਘਰ ਹੈ ਉੱਥੇ ਉਹ ਲਵਾਂਦਾ ਸੀ ਇਸ ਤੋਂ ਇਲਾਵਾ ਚੌਥੀ ਜਿਹੜੀ ਗ੍ਰਿਫਤਾਰੀ ਹੈ ਉਹ ਪ੍ਰਵੀਨ ਪ੍ਰਵੀਨ ਦੀ ਹੋਈ ਹੈ ਪ੍ਰਵੀਨ ਇਹ ਜ਼ੀਰੇ ਦਾ ਨਿਆਰੇਸ਼ੀ ਹੈ ਇਸ ਦਾ ਵੀ ਕੰਮ ਇਹੀ ਹੈ ਕਿ ਚੋਰੀ ਦਾ ਜਿੰਨਾ ਵੀ ਗੱਟੇ ਚੋਲ ਇਹ ਹੋਰ ਜੋ ਸਮਾਨ ਹੈ ਆਪਣੇ ਗਦਾਮ ਦੇ ਵਿੱਚ ਇਹ ਲਵਾਂਦਾ ਸੀ ਹੁਣ ਜਦੋਂ ਇਹ ਚੋਰੀ ਕਰਦੇ ਨੇ 2-3 ਵਜੇ 3 ਵਜੇ ਤੋਂ ਬਾਅਦ ਇਹ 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 ਜੋ ਹੈ ਕੈਂਟਰ ਤੇ ਬਲੈਰੋ ਦੋ ਗੱਡੀਆਂ ਨਾਲ ਕੋਲ ਸਨ ਇੱਕ ਮੋਟਰਸਾਈਕਲ ਸੀ ਮੋਟਰਸਾਈਕਲ ਜੋ ਹੈ ਉਹ ਪਾਇਲਟ ਵਾਸਤੇ ਯੂਜ਼ ਹੋਇਆ ਤੇ ਨਿਗਰਾਨੀ ਵਾਸਤੇ ਯੂਜ਼ ਹੋਇਆ ਉਹ ਸਰਬਜੀਤ ਚਲਾ ਰਿਹਾ ਸੀ ਅ ਅਸੀਂ 4 ਗ੍ਰਫਤਾਰੀਆਂ ਮੇਨ ਜਿਹੜੀਆਂ ਹੈ ਕਰ ਲਈਆਂ ਨੇ ਟੋਟਲ 13 ਦੋਸ਼ੀ ਸਨ ਜਿਹੜੇ ਬਾਕੀ ਦੋਸ਼ੀ ਆ ਉਹ ਵੀ ਆਲਮੋਸਟ ਸਾਡੇ 6-7 ਵਜੇ ਤੱਕ ਕਾਬੂ ਹੋ ਜਾਣਗੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਨੇ ਤੇ ਕਿਉਂਕਿ ਪ੍ਰੈਸ ਕਾਨਫਰੰਸ ਦਾ ਸਹੀ ਟਾਈਮ ਸੀ ਅਸੀਂ ਉਸ ਤਰੀਕੇ ਨੂੰ ਕਰਨਾ ਵੀ ਸੀ ਤੇ ਇਸ ਤੋਂ ਬਾਅਦ ਹੋਇਆ ਇਸ ਤਰੀਕੇ ਨਾਲ ਕੈਂਟਰ ਜੋ ਅਸ਼ਰ 509 ਹੈ ਸਾਰਾ ਸਮਾਨ ਉਸ ਤੇ ਲੱਦਿਆ ਗਿਆ ਉਸ ਤੋਂ ਬਾਅਦ ਜਿਹੜਾ ਹੈ ਇਹ ਚੁਬਾਲ ਰੋਡ ਤੋਂ ਹੁੰਦੇ ਹੋਏ ਥੰਦਾ ਤਤਲ ਮੁੱਲਾ ਬਹਿਰਾਮ ਰਾਮਪੁਰਾ ਹੁੰਦੇ ਹੋਏ ਨੈਸ਼ਨਲ ਹਾਈਵੇਅ ਅਟਾਰੀ ਚਲੇ ਜਾਂਦੇ ਆ ਉਸਤੇ ਚੜ ਜਾਂਦੇ ਆ ਉਸ ਤੋਂ ਬਾਅਦ ਇੰਡੀਆ ਗੇਟ ਤੋਂ ਹੀ ਰੌਮ ਸਾਈਡ ਹੁੰਦੇ ਹੋਏ ਬਾਈਪਾਸ ਵੱਲਾਂ ਤੋਂ ਗੁਜ਼ਰਦੇ ਨੇ ਬਾਈਪਾਸ ਵੱਲਾਂ ਤੋਂ ਕਿਉਂਕਿ ਵੱਲੇ ਬਾਈਪਾਸ ਤੋਂ ਥੋੜੇ ਜਿ ਰੁਕਦੇ ਨੇ ਤੇ ਆਪਣੇ ਵੱਲੇ ਵਾਲੇ ਜਿਹੜੇ ਜਿਹੜੇ ਇਹਨਾਂ ਦੇ ਐਸੋਸੀਏਟ ਆ ਉਹਨਾਂ ਨੂੰ ਉੱਥੇ ਡ੍ਰੌਪ ਕਰਦੇ ਨੇ ਮੈਂ ਕਿਉਂਕਿ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ ਉਹਨਾਂ ਦੇ ਨਾਂ ਅਜੇ ਨਹੀਂ ਦੱਸ ਰਿਆ ਇਹ 3 ਤੋਂ 4 ਬੰਦੇ ਜਿਹੜੇ ਹੈਗੇ ਇਹਨਾਂ ਨੇ ਉੱਥੇ ਵੱਲੇ ਡ੍ਰੌਪ ਕੀਤੇ ਨੇ ਉਸ ਤੋਂ ਬਾਅਦ ਇਹ ਮਾਨਾ ਵਾਲਾ 골ਡਨ ਗੇਟ ਬਾਈ ਹੁੰਦੇ ਹੋਏ ਇਹ ਤਰਨਤਨ ਬਾਈਪਾਸ ਪਹੁੰਚਦੇ ਨੇ ਉਸ ਤੋਂ ਬਾਅਦ ਖਡੂਰ ਸਾਹਿਬ ਮੂਰਤ ਹੁੰਦੇ ਭੁੱਲਰ ਜਵੰਦਾ ਨਰੰਗਾਬਾਦ ਵੇਈ ਪੂਈ ਧਰੋਵਾਲ ਫਤਿਹਾਬਾਦ ਹੁੰਦੇ ਕਪੂਰਥਲਾ ਚੌਂ ਗੋਇੰਦਵਾਲ ਪਹੁੰਚਦੇ ਨੇ ਉੱਥੇ ਮੁੰਡੀ ਮੋੜ ਸੁਜੋ ਕਾਲੀਆਂ ਇਹ ਕਿਉਂਕਿ ਬੜੇ ਤੇਜ਼ ਰਫਤਾਰ ਦੇ ਨਾਲ ਜਾ ਰਹੇ ਸੀ ਉੱਥੇ ਟਾਇਰ ਬਰਸਟ ਹੁੰਦਾ ਹੈ ਆਇਸ਼ਰ 509 ਦਾ ਜਿੱਥੇ ਸਾਰਾ ਸਾਰਾ ਸਮਾਨ ਜਿਹੜਾ ਹੈਗਾ ਉਹ ਖਿਲਰ ਗਿਆ ਇਹ ਬੜੀ ਤੇਜ਼ੀ ਨਾਲ ਇਹਨਾਂ ਨੇ ਕੀ ਕੀਤਾ ਉੱਥੇ ਬੰਦਾ ਲੋਕਲ ਹਾਇਰ ਕਰਕੇ ਕਿਉਂਕਿ ਉਸ ਬੰਦੇ ਨੂੰ ਪਤਾ ਨਹੀਂ ਸੀ ਇਹਨਾਂ ਨੇ ਆਪਣੀ ਆਈਡੈਂਟੀਟੀ ਇਹ ਦੱਸੀ ਕਿ ਇਹ ਟਰੇਡਰ ਨੇ ਤੇ ਸਾਡਾ ਸਮਾਨ ਜਿਹੜਾ ਹੈਗਾ ਉਹ ਅਸੀਂ ਕਿਤੇ ਸਪਲਾਈ ਕਰਨ ਚੱਲੇ ਆਂ ਤੇ ਸਾਡੇ ਨਾਲ ਇਹ ਵਾਪਰ ਗਿਆ ਉੱਥੇ ਇਹਨਾਂ ਨੇ ਵੱਡੀ ਜੀਸੀਬੀ ਲਿਆ ਕੇ ਸਮਾਨ ਨੂੰ ਜਿਹੜਾ ਹੈ ਇੱਕ ਦੂਸਰੀ ਬਲੈਰੋ ਇੱਕ ਛੋਟੇ ਹਾਥੀ ਉਹਦੇ ਨਾਲ ਉੱਥੇ ਲਦਾ ਕੇ ਜਿਹੜਾ ਹੈ ਜ਼ੀਰੇ ਪ੍ਰਵੀਨ ਜਿਹੜਾ ਹੈ ਉਹਦੇ ਰਾਹੀਂ ਜਿਹੜਾ ਹੈ ਗਦਾਮ ਤੇ ਉੱਥੇ ਜਿਹੜਾ ਹੈ ਪਹੁੰਚਾਇਆ ਤੇ ਥੋੜਾ ਜਿਹਾ ਜਿਹੜਾ ਸਮਾਨ ਹੈ ਇਹਨਾਂ ਦੀ ਜਿਹੜੀ ਸੀਗੀ ਕਿ ਉਹ ਆਦਮਪੁਰਵੀ ਜਿਹੜੀ ਹੈ ਉਹ ਪੁੱਜਦੀ ਹੋ ਜੇ ਸੋ ਇਸ ਤਰੀਕੇ ਨਾਲ ਉੱਥੇ ਜਿਹੜਾ ਹੈ ਸਮਾਨ ਜਿਹੜਾ ਹੈ ਇਹਨਾਂ ਨੇ ਦੂਜੇ ਬਲੈਰੋ ਤੇ ਛੋਟੇ ਹਾਥੀ ਦੇ ਵਿੱਚ ਲਦਾਇਆ ਕਿਉਂਕਿ ਸਮਾਨ ਖਿਲਰ ਗਿਆ ਸੀ ਗੱਤੇ ਦੇ ਪੀਸਸ ਸਾਨੂੰ ਮੌਕੇ ਤੇ ਵੀ ਮਿਲੇ ਅਸੀਂ ਉੱਥੇ ਲੋਕਾਂ ਤੋਂ ਪੁੱਛਗਿੱਛ ਕੀਤੀ ਹੈ ਤੇ ਲੋਕਾਂ ਨੇ ਵੀ ਸਾਨੂੰ ਇਸ ਸਾਰੇ ਬਾਰੇ ਦੱਸਿਆ ਫਿਰ ਸਾਡੀ ਜਿਹੜੀ ਟ੍ਰੇਲ ਅੱਗੋਂ ਸ਼ੁਰੂ ਹੁੰਦੀ ਹੈ ਅਸੀਂ ਫਿਰ ਅੱਗੇ ਜਾਂਦੇ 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 ਸਾਡਾ ਜਿਹੜੇ ਇਹ ਮੇਨ ਜਿਹੜਾ ਐਗਜ਼ੀਕਿਊਟਰ ਹੈ ਜਿਹੜਾ ਇਸ ਪੂਰੀ ਦੀ ਪੂਰੀ ਵਾਰਦਾਤ ਦਾ ਥਾਣਾ ਸਿੰਘ ਅਸੀਂ ਉਹਨੂੰ ਕਾਬੂ ਕਰਦੇ ਹਾਂ